ਕਥਾ ਵਿਚਾਰ। ਵੱਧ ਤੋਂ ਵੱਧ ਸੰਗਤਾਂ ਚੈਨਲ ਤੇ ਜੁੜੋ, ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋ। ਸਰਬ ਸੰਗਤਾਂ ਨੂੰ ਬੇਨਤੀ ਹੈ ਕਿ ਗੁਰਬਾਣੀ ਦੀ ਮਹਿਕ ਹਰ ਘਰ ਦੇ ਵਿੱਚ ਪਹੁੰਚੇ। ਆਪਾਂ ਭਗਤਾਂ ਦੀ ਬਾਣੀ ਦੀ ਕਥਾ ਵਿਚਾਰ ਸਾਂਝੀ ਕਰਨ ਲੱਗੇ ਹਾਂ, ਜਿੰਨੇ ਵੀ ਭਗਤ ਹੋਏ ਹਨ। ਬਧਕ ਉਧਾਰਿਓ ਖਮ ਪ੍ਰਹਾਰ। ਇਸ ਤੁਕ ਵਿੱਚ ਉਧਾਰਿਓ ਕਿਰਿਆ ਦੇਹਲੀ ਦੀਪਕ ਹੋ ਕੇ ਪਈ ਹੈ। ਅਰਥ ਹੁੰਦਾ ਹੈ ਬਧਕ ਨੂੰ ਤਾਰਿਆ ਹੈ ਅਤੇ ਤਾਰਿਆ ਹੈ ਤੀਰ ਮਾਰਨ ਵਾਲੇ ਵਿਆਧ ਨੂੰ। ਇਹਨਾਂ ਦੋਹਾਂ ਦੇ ਪ੍ਰਸੰਗ ਵੱਖੋ ਵੱਖਰੇ ਇਸ ਤਰ੍ਹਾਂ ਹਨ। ਚਰਣੈ ਬਧਕ ਜਨ ਤਿਉ ਮੁਕਤ ਭਈ, ਹਉ ਬਲ ਬਲ ਜਿਨ ਰਾਮ ਕਹੀ। ਗਉੜੀ ਨਾਮਦੇਵ ਜੀ। ਇੱਕ ਲੋਧੀਆ ਨਾਮ ਦਾ ਸ਼ਿਕਾਰੀ ਸੀ। ਉਹ ਸ਼ਿਕਾਰੀ ਕੁੱਤੇ ਨੂੰ ਨਾਲ ਲੈ ਕੇ ਹਰ ਰੋਜ਼ ਜੰਗਲ ਵਿੱਚ ਚਿੜੀਆਂ ਬਟੇਰੇ ਮਾਰਨ ਵਾਸਤੇ ਜਾਇਆ ਕਰਦਾ ਸੀ। ਇੱਕ ਦਿਨ ਨਿੱਤ ਵਾਂਗੂ ਸ਼ਿਕਾਰ ਕਰਨ ਗਿਆ। ਦੋ ਤਿੰਨ ਪਹਿਰ ਬਨ ਵਿੱਚ ਜਾਲ ਖਿਲਾਰ ਕੇ ਬੈਠਾ ਰਿਹਾ, ਪਰ ਉਸ ਨੂੰ ਕੋਈ ਸ਼ਿਕਾਰ ਨਾ ਮਿਲਿਆ। ਅੰਤ ਜਦ ਉਦਾਸ ਜਿਹਾ ਹੋ ਕੇ ਘਰ ਨੂੰ ਮੁੜਿਆ ਤਾਂ ਅੱਗੇ ਇੱਕ ਮਹਾਤਮਾ ਨੂੰ ਤਪ ਕਰਦਿਆਂ ਵੇਖ ਕੇ ਇਸ ਨੇ ਉਹਨਾਂ ਦੇ ਅੱਗੇ ਖੜ੍ਹੇ ਹੋ ਕੇ ਮਨ ਵਿੱਚ ਹੀ ਬੇਨਤੀ ਕੀਤੀ, ਮਹਾਤਮਾ ਜੀ, ਜੋ ਸ਼ਿਕਾਰ ਅੱਜ ਮੈਨੂੰ ਮਿਲੇਗਾ ਉਸ ਦਾ ਅੱਧ ਤੁਹਾਨੂੰ ਭੇਟ ਕਰਾਂਗਾ। ਇਹ ਕਹਿ ਕੇ ਥੋੜ੍ਹੀ ਵਿੱਥ ਉੱਥੇ ਜਾ ਕੇ ਫੇਰ ਜਾਲ ਖਿਲਾਰ ਕੇ ਬੈਠ ਗਿਆ। ਉਸ ਵਿੱਚ ਸੱਤ ਪੰਛੀ ਫਸ ਗਏ ਤਾਂ ਇਹ ਸ਼ਿਕਾਰੀ ਪੰਛੀ ਫੜ ਕੇ ਸੰਤ ਕੋਲ ਆ ਕੇ ਕਹਿਣ ਲੱਗਾ, ਹੇ ਮਹਾਤਮਾ ਜੀ, ਮੈਂ ਤੁਹਾਡੀ ਸੁੱਖਣਾ ਸੁੱਖੀ ਸੀ, ਇਸ ਲਈ ਆਪ ਸਮਾਧੀ ਖੋਲ੍ਹ ਕੇ ਆਪਣਾ ਹਿੱਸਾ ਵੰਡ ਕੇ ਲੈ ਲਵੋ। ਜਦ ਸੰਤਾਂ ਨੇ ਅੱਖਾਂ ਖੋਲ੍ਹੀਆਂ ਤਾਂ ਪੰਛੀਆਂ ਨੂੰ ਬੱਧਾ ਵੇਖ ਕੇ ਸੰਤ ਜੀ ਘਬਰਾ ਗਏ ਅਤੇ ਕਹਿਣ ਲੱਗੇ, ਹੇ ਦੁਸ਼ਟ ਪਾਪੀ, ਇਹਨਾਂ ਨੂੰ ਕਿਉਂ ਬੰਨ੍ਹਿਆ ਹੈ? ਛੱਡ ਦੇ। ਜੇਕਰ ਤੂੰ ਸਾਡੀ ਕੋਈ ਸੁੱਖਣਾ ਦੇਣੀ ਹੈ ਤਾਂ ਸਾਨੂੰ ਚਤੁਰਭੁਜ ਪੰਛੀ ਫੜ ਲਿਆ ਦੇ, ਸਾਨੂੰ ਇਹਨਾਂ ਪੰਛੀਆਂ ਦੀ ਲੋੜ ਨਹੀਂ ਹੈ। ਸੰਤਾਂ ਦੇ ਬਚਨ ਸੁਣ ਕੇ ਲੋਧੀਏ ਨੇ ਉਹ ਪੰਛੀ ਛੱਡ ਦਿੱਤੇ ਅਤੇ ਜਾਲ ਤੇ ਚੋਗਾ ਲੈ ਕੇ ਚਤੁਰਭੁਜ ਪੰਛੀ ਨੂੰ ਫੜਨ ਤੁਰ ਪਿਆ। ਉਸ ਨੂੰ ਫਿਰਦਿਆਂ ਸ਼ਾਮ ਪੈ ਗਈ। ਇਹ ਭੁੱਖਾ ਤਿਹਾਇਆ ਉਸੇ ਦੀ ਖੋਜ ਵਿੱਚ ਲੱਗਾ ਰਿਹਾ। ਇੰਨੇ ਚਿਰ ਨੂੰ ਉਸ ਦੀ ਇਸਤਰੀ ਸਾਰਾ ਦਿਨ ਉਡੀਕ ਕੇ ਇਸ ਦੀ ਰੋਟੀ ਲੈ ਕੇ ਆਈ ਤਾਂ ਇਸ ਨੇ ਕਿਹਾ, ਜਿੰਨਾ ਚਿਰ ਮੈਂ ਚਤੁਰਭੁਜ ਪੰਛੀ ਨਾ ਫੜ ਲਵਾਂ, ਤਦ ਤੱਕ ਮੈਂ ਰੋਟੀ ਨਹੀਂ ਖਾਵਾਂਗਾ। ਇਸਤਰੀ ਨੇ ਕਿਹਾ, ਸੁਆਮੀ ਜੀ, ਤੇਰੀ ਇੰਨੀ ਉਮਰ ਸ਼ਿਕਾਰ ਕਰਦਿਆਂ ਗੁਜ਼ਰ ਗਈ ਹੈ, ਤੂੰ ਕਦੇ ਅੱਗੇ ਵੀ ਚਤੁਰਭੁਜ ਪੰਛੀ ਸੁਣਿਆ ਜਾਂ ਵੇਖਿਆ ਹੈ?
ਕਿਸੇ ਧੂਰਤ ਨੇ ਤੈਨੂੰ ਠੱਗ ਲਿਆ ਹੈ। ਤੂੰ ਰੋਟੀ ਖਾ ਲੈ ਅਤੇ ਘਰ ਚੱਲ। ਇਸਤਰੀ ਦੀ ਗੱਲ ਸੁਣ ਕੇ ਲੋਧੀਏ ਨੂੰ ਬੜਾ ਗੁੱਸਾ ਚੜ੍ਹ ਗਿਆ। ਉਹ ਆਪਣੀ ਇਸਤਰੀ ਨੂੰ ਮਾਰਦਾ ਹੋਇਆ ਕਹਿਣ ਲੱਗਾ, ਮੂਰਖੇ, ਅਸੀਂ ਦੁਨੀਆਂਦਾਰ ਲੋਕ ਤਾਂ ਬੇਸ਼ੱਕ ਝੂਠ ਬੋਲ ਲੈਂਦੇ ਹਾਂ, ਪਰ ਸੰਤ ਲੋਕ ਕਦੇ ਵੀ ਝੂਠ ਨਹੀਂ ਬੋਲਦੇ। ਮੈਨੂੰ ਸੰਤਾਂ ਨੇ ਕਿਹਾ ਹੈ, ਚਤੁਰਭੁਜ ਪੰਛੀ ਸਾਨੂੰ ਫੜ ਕੇ ਲਿਆ ਦੇ। ਜੇ ਚਤੁਰਭੁਜ ਪੰਛੀ ਹੁੰਦਾ ਤਾਂ ਉਹ ਕਿਉਂ ਆਖਦੇ? ਇਸ ਗੱਲ ਤੋਂ ਮੈਨੂੰ ਨਿਸ਼ਚਾ ਹੈ ਕਿ ਚਤੁਰਭੁਜ ਪੰਛੀ ਜ਼ਰੂਰ ਹੁੰਦਾ ਹੈ ਅਤੇ ਮੈਂ ਉਸ ਨੂੰ ਫੜ ਕੇ ਲਿਆਵਾਂਗਾ। ਉਸ ਨੂੰ ਫੜੇ ਬਿਨਾਂ ਰੋਟੀ ਨਹੀਂ ਖਾਵਾਂਗਾ। ਉਸ ਦੀ ਅਜਿਹੀ ਦ੍ਰਿੜ ਪ੍ਰਤਿੱਗਿਆ ਵੇਖ ਕੇ ਇਸਤਰੀ ਘਰ ਮੁੜ ਆਈ ਅਤੇ ਬਿਆਧ ਜੰਗਲ ਵਿੱਚ ਚਤੁਰਭੁਜ ਪੰਛੀ ਦੀ ਤਲਾਸ਼ ਕਰਦਾ ਰਿਹਾ। ਰਾਤ ਪੈ ਗਈ ਤਾਂ ਉਹ ਰਾਤ ਨੂੰ ਵੀ ਘਰ ਨਾ ਗਿਆ। ਦਿਨ ਹੁੰਦੇ ਫੇਰ ਉਸੇ ਪੰਛੀ ਦੀ ਤਲਾਸ਼ ਵਿੱਚ ਲੱਗ ਗਿਆ। ਇਸ ਤਰ੍ਹਾਂ ਤਿੰਨ ਰਾਤਾਂ ਜੰਗਲ ਵਿੱਚ ਭੁੱਖਾ ਰਿਹਾ ਤੇ ਚਾਰ ਦਿਨ ਭੁੱਖਾ ਰਹਿ ਕੇ ਚਤੁਰਭੁਜ ਪੰਛੀ ਦੀ ਖੋਜ ਕੀਤੀ। ਪਰ ਉਹ ਪੰਛੀ ਨਾ ਲੱਭਾ ਤੇ ਨਾ ਹੀ ਉਸ ਦੀ ਕੁਝ ਸਹੁ ਕੁਝ ਸੂਹ ਮਿਲੀ। ਅਖੀਰ ਲੋਧੀਏ ਨੇ ਕਿਹਾ, ਹੁਣ ਮੇਰਾ ਧਰਮ ਜਿਉਂਦੇ ਰਹਿਣਾ ਨਹੀਂ ਹੈ। ਉਸ ਨੇ ਜੰਗਲ ਵਿੱਚੋਂ ਲੱਕੜਾਂ ਚੁਣ ਲਈਆਂ ਤੇ ਚਿਖਾ ਬਣਾ ਕੇ ਸੜਨ ਲੱਗਾ। ਭਗਵਾਨ ਵਿਸ਼ਨੂੰ ਜੀ ਉਸ ਦਾ ਸਿਦਕ ਵੇਖ ਕੇ ਪ੍ਰਸੰਨ ਹੋ ਗਏ ਅਤੇ ਆਪਣੇ ਮਨ ਵਿੱਚ ਕਹਿਣ ਲੱਗੇ, ਇਸ ਨੇ ਸੰਤ ਦੇ ਬਚਨ ਨੂੰ ਸੱਤ ਕਰਕੇ ਜਾਣਿਆ ਹੈ। ਉਸੇ ਬਚਨ ਨੂੰ ਸੱਤ ਮੰਨਦਾ ਹੋਇਆ ਹੁਣ ਮਰਨ ਲਈ ਤਿਆਰ ਹੈ, ਪਰ ਸੰਤਾਂ ਨੂੰ ਜਾ ਕੇ ਇਹ ਕਹਿਣ ਲਈ ਤਿਆਰ ਨਹੀਂ ਕਿ ਸੰਤ ਜੀ, ਚਤੁਰਭੁਜ ਪੰਛੀ ਕੋਈ ਨਹੀਂ ਹੁੰਦਾ। ਤੁਸਾਂ ਮੈਨੂੰ ਝੂਠ ਬੋਲ ਕੇ ਇੰਨਾ ਦੁੱਖ ਦਿੱਤਾ ਹੈ, ਇਸ ਲਈ ਹੁਣ ਮੈਂ ਚਤੁਰਭੁਜ ਪੰਛੀ ਹੋ ਕੇ ਦਰਸ਼ਨ ਦੇਵਾਂ ਤਾਂ ਹੀ ਇਹ ਬਚ ਸਕਦਾ ਹੈ, ਨਹੀਂ ਤਾਂ ਇਹ ਜ਼ਰੂਰ ਹੀ ਸੜ ਮਰੇਗਾ। ਇਹ ਵਿਚਾਰ ਕਰਦੇ ਹੀ ਝੱਟ ਚਤੁਰਭੁਜ ਪੰਛੀ ਰੂਪ ਬਣ ਕੇ ਉਸ ਦੇ ਸਾਹਮਣੇ ਆ ਬੈਠੇ। ਉਸ ਪੰਛੀ ਨੂੰ ਵੇਖ ਕੇ ਬਿਆਧ ਲੋਧੀਆ ਉਸ ਵੇਲੇ ਚਿਖਾ ਤੋਂ ਉੱਠ ਬੈਠਾ ਅਤੇ ਉਸ ਪੰਛੀ ਨੂੰ ਫੜਨ ਵਾਸਤੇ ਉਸ ਦੇ ਮਗਰ ਦੌੜਨ ਲੱਗਾ। ਚੋਜੀ ਪ੍ਰਭੂ ਨੇ ਵੀ ਇਹ ਇੱਕ ਨਵਾਂ ਚੋਜ ਬਣਾਇਆ ਤੇ ਟਪੂਸੀ ਤੇ ਟਪੂਸੀ ਮਾਰਦੇ ਹੋਏ ਅਗਾਂਹ ਹੀ ਅਗਾਂਹ ਤੁਰੀ ਗਏ। ਗੱਲ ਕੀ, ਦੂਜਾ ਦਿਨ ਵੀ ਗੁਜ਼ਰ ਗਿਆ, ਪਰ ਉਹ ਪੰਛੀ ਨਾ ਫੜਿਆ ਗਿਆ। ਤਦ ਲੋਧੀਆ ਜਾਲ ਵਗੈਰਾ ਸੁੱਟ ਕੇ ਤੇ ਹੱਥਾਂ ਵਿੱਚ ਛੁਰੀ ਲੈ ਕੇ ਆਪਣਾ ਗਲਾ ਵੱਢਣ ਲੱਗਾ।
ਉਧਰ ਚੋਜੀ ਚਤੁਰਭੁਜ ਪੰਛੀ ਆਪ ਉਸ ਦੇ ਜਾਲ ਵਿੱਚ ਫਸ ਕੇ ਫੜਫੜਾਉਣ ਲੱਗ ਪਿਆ। ਉਸ ਦੇ ਖੰਭਾਂ ਦੀ ਆਵਾਜ਼ ਸੁਣ ਕੇ ਲੋਧੀਆ ਪਰਮ ਪ੍ਰਸੰਨ ਹੋਇਆ ਤੇ ਛੁਰੀ ਨੂੰ ਪਰ੍ਹਾਂ ਸੁੱਟ ਕੇ ਭੱਜ ਕੇ ਆਇਆ ਅਤੇ ਜਾਲ ਵਿੱਚ ਫਸੇ ਹੋਏ ਚਤੁਰਭੁਜ ਪੰਛੀ ਦੇ ਪੈਰਾਂ ਨੂੰ ਰੱਸੀ ਨਾਲ ਬੰਨ੍ਹ ਕੇ ਸੰਤ ਜੀ ਵੱਲ ਲੈ ਤੁਰਿਆ। ਜਦ ਸੰਤ ਜੀ ਨੇ ਵੇਖਿਆ ਕਿ ਸ਼ਿਕਾਰੀ ਚਤੁਰਭੁਜ ਭਗਵਾਨ ਨੂੰ ਬੰਨ੍ਹ ਕੇ ਲਈ ਆਉਂਦਾ ਹੈ ਤਾਂ ਸੰਤ ਜੀ ਨੇ ਉੱਠ ਕੇ ਆਦਰ ਸਤਿਕਾਰ ਕੀਤਾ। ਪਹਿਲਾਂ ਉਹਨਾਂ ਨੇ ਲੋਧੀਏ ਨੂੰ ਨਾਮ ਸ਼ਕਾਰ ਕੀਤੀ ਅਤੇ ਮਗਰੋਂ ਪ੍ਰਭੂ ਪੁਰਖੋਤਮ ਸੁਆਮੀ ਜੀ ਨੂੰ ਡੰਡਉਤ ਪ੍ਰਣਾਮ ਕੀਤੀ। ਫਿਰ ਪ੍ਰਭੂ ਨੇ ਦੋਹਾਂ ਸਾਧੂ ਅਸਾਧੂ ਨੂੰ ਆਪਣਾ ਆਤਮ ਬੋਧ ਬਖਸ਼ ਕੇ ਦਿਵਿਆ ਦ੍ਰਿਸ਼ਟੀ ਦੇ ਕੇ ਨਿਹਾਲ ਕੀਤਾ ਅਤੇ ਉਹਨਾਂ ਨੂੰ ਪ੍ਰਤੱਖ ਦਰਸ਼ਨ ਦੇ ਕੇ ਪਰਮ ਧਾਮ ਦਾ ਅਧਿਕਾਰੀ ਬਣਾ ਕੇ ਸ੍ਰੀ ਪ੍ਰਭੂ ਜੀ ਲੋਪ ਹੋ ਗਏ। ਇਹ ਦੋਵੇਂ ਸਾਧੂ ਅਸਾਧੂ ਕੁਝ ਚਿਰ ਮਗਰੋਂ ਦੇਹ ਤਿਆਗ ਕੇ ਪ੍ਰਭੂ ਵਿੱਚ ਲੀਨ ਹੋ ਗਏ। ਇਹ ਸੀ ਬਧਕ ਦੀ ਕਥਾ। ਪ੍ਰਭੂ ਨੇ ਖੁਦ ਬਧਕ ਨੂੰ ਦਰਸ਼ਨ ਦਿੱਤੇ ਸਨ। ਇੱਕ ਸੰਤ ਨੇ ਕਿਹਾ ਸੀ ਚਤੁਰਭੁਜ ਪੰਛੀ ਫੜ ਲਿਆ, ਸੋ ਉਸ ਨੂੰ ਨਹੀਂ ਸੀ ਪਤਾ ਕਿ ਚਤੁਰਭੁਜ ਪੰਛੀ ਕੋਈ ਹੁੰਦਾ ਹੈ। ਜਦ ਭਗਵਾਨ ਉਸਦੇ ਸਾਹਮਣੇ ਆਪ ਹੀ ਚਤੁਰਭੁਜ ਪੰਛੀ ਦਾ ਰੂਪ ਬਣ ਕੇ ਆਏ ਤਾਂ ਉਸ ਸੰਤ ਅੱਗੇ ਲੈ ਗਿਆ ਤੇ ਸੰਤ ਨੇ ਦੂਰੋਂ ਹੀ ਡੰਡਉਤ ਕੀਤੀ। ਇਹ ਸਾਖੀ ਇੱਥੇ ਹੀ ਸਮਾਪਤ ਹੁੰਦੀ ਹੈ। ਇਸੇ ਤਰ੍ਹਾਂ ਰੋਜ਼ ਸਾਡੇ ਚੈਨਲ ਨਾਲ ਜੁੜਿਆ ਕਰੋ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।